NIA ਨੇ ਗ੍ਰਿਫਤਾਰੀ ਵਾਰੰਟ ਦੇ ਲਈ chandigarh court ਦਾ ਰੁਖ ਕੀਤਾ ਹੈ। ਗੈਂਗਸਟਰ goldy dhillon ਖਿਲਾਫ ਵੀ ਵਾਰੰਟ ਦੀ ਮੰਗ ਕੀਤੀ ਗਈ ਹੈ। goldy brar ਦਾ associate ਹੈ ਢਿੱਲੋਂ। ਚੰਡੀਗੜ੍ਹ ਦੇ ਵਿੱਚ ਕਾਰੋਬਾਰੀ ਦੇ ਘਰ ਦੇ ਬਾਹਰ ਫਾਇਰਿੰਗ ਦਾ ਦਰਅਸਲ ਇਹ ਪੂਰਾ ਮਾਮਲਾ ਹੈ। 19 ਜਨਵਰੀ ਨੂੰ ਸੈਕਟਰ 5 ਦੇ ਵਿੱਚ ਕਾਰੋਬਾਰੀ ਦੇ ਘਰ ਬਾਹਰ ਫਾਇਰਿੰਗ ਹੋਈ ਸੀ। ਮਾਮਲੇ ਦੇ ਵਿੱਚ 8 ਲੋਕਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਪੁਲਿਸ। ਮੁਲਜ਼ਮਾਂ ਤੋਂ ਪੁੱਛਗਿੱਛ ਦੇ ਦੌਰਾਨ goldy brar ਦਾ ਨਾਮ ਸਾਹਮਣੇ ਆਇਆ ਸੀਗਾ। ਤਾਂ ਹੁਣ NIA ਦੇ ਵੱਲੋਂ ਗੈਂਗਸਟਰ goldy brar ਦੀ ਗ੍ਰਿਫਤਾਰੀ ਦੇ ਲਈ ਵਾਰੰਟ ਦੀ ਮੰਗ ਕੀਤੀ ਗਈ ਹੈ। NIA ਨੇ ਗ੍ਰਿਫਤਾਰੀ ਵਾਰੰਟ ਦੇ ਲਈ chandigarh court ਦਾ ਦਰਅਸਲ ਰੁਖ ਕੀਤਾ ਹੈ। ਗੈਂਗਸਟਰ goldy dhillon ਖਿਲਾਫ ਵੀ ਵਾਰੰਟ ਦੀ ਮੰਗ ਕੀਤੀ ਗਈ ਹੈ। goldy brar ਦਾ ਜੋ ਕਿ ਐਸੋਸੀਏਟ ਦੱਸਿਆ ਜਾ ਰਿਹਾ ਹੈ goldy dhillon, ਚੰਡੀਗੜ੍ਹ ਦੇ ਵਿੱਚ ਕਾਰੋਬਾਰੀ ਦੇ ਘਰ ਦੇ ਬਾਹਰ ਫਾਇਰਿੰਗ ਦਾ ਦਰਅਸਲ ਇਹ ਪੂਰਾ ਮਾਮਲਾ ਜੋ ਕਿ ਦੱਸਿਆ ਜਾ ਰਿਹਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, NIA ਦੇ ਵੱਲੋਂ ਗੈਂਗਸਟਰ goldy brar ਦੀ ਗ੍ਰਿਫਤਾਰੀ ਦੇ ਲਈ ਵਾਰੰਟ ਦੀ ਮੰਗ ਕੀਤੀ ਗਈ ਹੈ ਤੇ ਜੋ ਇਹ ਪੂਰਾ ਮਾਮਲਾ ਹੈ ਚੰਡੀਗੜ੍ਹ ਦੇ ਵਿੱਚ ਕਾਰੋਬਾਰੀ ਦੇ ਘਰ ਦੇ ਬਾਹਰ ਫਾਇਰਿੰਗ ਦਾ, ਇਸ ਬਾਰੇ ਵਿਸਤਾਰ ਦੇ ਨਾਲ ਜਾਣਨਾ ਚਾਹਾਂਗੇ।
ਦੇਖੋ ਪਰਮਿੰਦਰ, ਇਹ 19 ਜਨਵਰੀ 2024 ਨੂੰ ਸੈਕਟਰ 5 ਚੰਡੀਗੜ੍ਹ ਦੇ ਵਿੱਚ ਇੱਕ ਕਾਰੋਬਾਰੀ, ਵੱਡਾ ਕਾਰੋਬਾਰੀ ਹੈ ਪੰਜਾਬ ਚੰਡੀਗੜ੍ਹ ਦਾ, ਉਹਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਔਰ ਫਾਇਰਿੰਗ ਤੋਂ ਬਾਅਦ ਜਦ ਚੰਡੀਗੜ੍ਹ ਪੁਲਿਸ ਨੇ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ, 8 ਲੋਕਾਂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਤੇ ਇਹ ਗੱਲ ਸਾਹਮਣੇ ਆਈ ਸੀ ਕਿ ਐਕਸਟੋਰਸ਼ਨ ਦਾ ਮਾਮਲਾ ਸਾਹਮਣੇ ਆਇਆ। 3 ਕਰੋੜ ਦੀ ਐਕਸਟੋਰਸ਼ਨ ਜਿਹੜੀ ਹੈ ਉਹ ਮੰਗੀ ਗਈ ਸੀ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਗਈ ਸੀ, ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ ਤੇ ਉਹਦੇ ਵਿੱਚ ਸਾਹਮਣੇ ਆਇਆ ਸੀਗਾ ਕਿ ਗੈਂਗਸਟਰ goldy brar ਜਿਹੜਾ ਵਿਦੇਸ਼ 'ਚ ਬੈਠਾ ਹੈ, ਉਹਦੇ ਕਹਿਣ ਤੇ ਇਹ ਫਾਇਰਿੰਗ ਕੀਤੀ ਗਈ। ਜਿਹੜਾ ਬਿਜ਼ਨਸਮੈਨ ਹੈ ਉਹਦੇ ਘਰ ਫਾਇਰਿੰਗ ਕੀਤੀ ਗਈ। ਹੁਣ ਇਹ NIA ਨੇ ਕੇਸ ਜਿਹੜਾ ਹੈ ਆਪਣੇ ਕੋਲ ਲੈ ਲਿਆ, ਜਿਹੜੀ ਜਾਣਕਾਰੀ ਮਿਲੀ ਹੈ ਔਰ NIA ਹੁਣ ਇਹਦੇ ਵਿੱਚ ਇਨਵੈਸਟੀਗੇਸ਼ਨ ਲਗਾਤਾਰ ਕਰ ਰਹੀ ਹੈ ਔਰ ਇਹਦੇ ਵਿੱਚ 2 ਦਿਨ ਪਹਿਲਾਂ ਵੀ ਪੰਜਾਬ ਦੇ ਵਿੱਚ ਵੀ NIA ਵੱਲੋਂ ਕਈ ਸਰਚ ਆਪਰੇਸ਼ਨ ਕੀਤੇ ਗਏ ਔਰ ਜਿੰਨੇ ਵੀ goldy brar ਦੇ ਜਿਹੜੇ ਐਸੋਸੀਏਟਸ ਨੇ ਜਾਂ ਉਹਨਾਂ ਦੇ ਨਾਲ ਲਿੰਕ ਹੈ, ਉਹਨਾਂ ਨੂੰ ਵੀ ਲੈ ਕੇ ਕਈ ਅਹਿਮ ਸੁਰਾਗ ਜਿਹੜੇ ਜਾਣਕਾਰੀ ਹੁਣ ਤੱਕ ਦੀ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ, ਉਹਦੇ ਵਿੱਚ ਕਾਫੀ ਚੀਜ਼ਾਂ ਨੂੰ ਲੈ ਕੇ ਜਿਹੜਾ ਹੈ ਉਹ ਅਹਿਮ ਸੁਰਾਗ ਮਿਲੇ। ਹਾਲਾਂਕਿ ਹੁਣ NIA ਵੱਲੋਂ ਚੰਡੀਗੜ੍ਹ ਦੀ NIA CBI ਦੀ ਜਿਹੜੀ ਕੋਰਟ ਹੈ ਉਹਦੇ ਵਿੱਚ ਹੁਣ ਇੱਕ ਐਪਲੀਕੇਸ਼ਨ ਵੀ ਮੂਵ ਕੀਤੀ ਹੈ, ਜਿਹਦੇ ਵਿੱਚ ਨਾਨ ਬੇਲੇਬਲ ਵਾਰੰਟ ਦੀ ਗੱਲ ਕੀਤੀ ਗਈ ਹੈ, ਗ੍ਰਿਫਤਾਰੀ ਦੀ ਜਿਹੜੀ ਹੈਗੀ ਹੈ ਐਪਲੀਕੇਸ਼ਨ ਲਾਈ ਗਈ ਹੈ, ਜਿਹਦੀ ਸੁਣਵਾਈ ਹੁਣ 5 ਜੁਲਾਈ ਨੂੰ ਕੀਤੀ ਜਾਣੀ ਹੈ। ਹਾਲਾਂਕਿ ਕੋਰਟ ਵੱਲੋਂ ਵੀ ਕਿਹਾ ਗਿਆ ਹੈ ਕਿ ਜਿੰਨੇ ਵੀ ਚੀਜ਼ਾਂ ਨੇ ਤੁਹਾਡੇ ਕੋਲ, ਜਿਹੜੇ ਵੀ ਐਵੀਡੈਂਸ ਨੇ ਉਹ ਤੁਸੀਂ ਪੇਸ਼ ਕਰੋ, ਜਿਸ ਕਰਕੇ ਹੁਣ 5 ਜੁਲਾਈ ਨੂੰ ਇਹਦੀ ਹੁਣ ਅਗਲੀ ਸੁਣਵਾਈ ਹੋਣੀ ਹੈ। ਲੇਕਿਨ NIA ਵੱਲੋਂ ਕਈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਸ ਪੂਰੇ ਮਾਮਲੇ ਨੂੰ ਹੈਂਡਓਵਰ ਕਰਕੇ ਆਪਣੇ ਕੋਲ ਲੈ ਕੇ ਇਹਦੇ ਵਿੱਚ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ 'ਚ ਜਿਹੜਾ ਦਾਅਵਾ ਕੀਤਾ ਜਾ ਰਿਹਾ ਕਿ ਕਈ ਚੀਜ਼ਾਂ ਦਾ ਖੁਲਾਸਾ ਆਉਣ ਵਾਲੇ ਸਮੇਂ 'ਚ ਕੀਤਾ ਜਾਏਗਾ ਕਿ ਕਿਸ ਤਰ੍ਹਾਂ ਦੇ ਐਸੋਸੀਏਟਸ ਕੰਮ ਕਰ ਰਹੇ ਨੇ, ਹੋਰ ਕੌਣ-ਕੌਣ ਲੋਕ ਇਹਦੇ ਵਿੱਚ ਸ਼ਾਮਿਲ ਨੇ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ NIA investigate ਕਰਦੀ ਨਜ਼ਰ ਆ ਰਹੀ ਹੈ ਜੀ।
ਹਾਂ, ਠੀਕ ਹੈ, ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ NIA ਦੇ ਵੱਲੋਂ ਗੈਂਗਸਟਰ goldy brar ਦੀ ਗ੍ਰਿਫਤਾਰੀ ਦੇ ਲਈ ਵਾਰੰਟ ਦੀ ਮੰਗ ਕੀਤੀ ਗਈ ਹੈ। NIA ਨੇ ਗ੍ਰਿਫਤਾਰੀ ਵਾਰੰਟ ਦੇ ਲਈ chandigarh court ਦਾ ਰੁਖ ਕੀਤਾ ਹੈ। ਗੈਂਗਸਟਰ goldy dhillon ਦੇ ਖਿਲਾਫ ਵਾਰੰਟ ਦੀ ਮੰਗ ਕੀਤੀ ਗਈ ਹੈ। ਦਰਅਸਲ ਪੂਰਾ ਮਾਮਲਾ ਜੁੜਿਆ ਹੈ ਚੰਡੀਗੜ੍ਹ ਦੇ ਵਿੱਚ ਕਾਰੋਬਾਰੀ ਦੇ ਘਰ ਦੇ ਬਾਹਰ ਫਾਇਰਿੰਗ ਦੇ ਨਾਲ। 19 ਜਨਵਰੀ ਨੂੰ ਸੈਕਟਰ 5 ਦੇ ਵਿੱਚ ਕਾਰੋਬਾਰੀ ਦੇ ਘਰ ਦੇ ਬਾਹਰ ਜੋ ਕਿ ਫਾਇਰਿੰਗ ਹੋਈ ਸੀ।